So guys, finally ਸਾਨੂੰ ਐਂਟਰੀ ਮਿਲ ਗਈ ਆ। ਸੋ ਹੁਣ ਆਪਾਂ ਚੱਲੇ ਅੰਦਰ।
ਗਾਇਜ਼, ਮੈਨੂੰ ਲੱਗਿਆ ਐਂਟਰੀ ਮਿਲ ਗਈ, ਬਟ ਜਿੱਥੇ ਚੇਅਰਸ ਸੀਗੀਆਂ ਪਈਆਂ, ਇੱਥੇ ਦੋ ਸਿਕਿਉਰਿਟੀ ਗਾਰਡ ਸੀ। ਸਾਡੀ ਕਿਸਮਤ ਚੰਗੀ ਸੀ, ਇੱਕ ਸਿਕਿਉਰਿਟੀ ਗਾਰਡ ਨੇ ਸਾਨੂੰ ਐਂਟਰੀ ਦੇਤੀ। ਤੇ ਹੁਣ ਤੁਸੀਂ ਇੰਜੋਏ ਕਰੋ ਯੂਥ ਫੈਸਟੀਵਲ ਨੂੰ।
ਸੋ ਗਾਇਜ਼, ਸਾਨੂੰ ਫਾਈਨਲੀ ਐਂਟਰੀ ਮਿਲ ਗਈ ਆ ਮੈਂ ਤਾਂ ਤਰਲੇ ਕਰਨ ਤੋਂ ਬਾਅਦ। ਹੋ ਰਿਹਾ ਨਾ ਰਿਕਾਰਡ, ਹਨਾ?
ਹਾਂਜੀ ਪੰਜਾਬੀਓ, ਹੈ ਕੋਈ ਇਹਦਾ ਮੇਚ? ਵੈਸਟਰਨ ਮਿਊਜ਼ਿਕ ਵੀ ਸੁਣਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਜੀਤ ਸਿੰਘ ਜੀ ਪਰਿਵਾਰ ਸਮੇਤ ਪਹੁੰਚੇ ਨੇ।
ਅਗਲੀ ਆ ਨਾ ਇਹ।
ਅਸੀਂ ਬਹੁਤ ਸਵਾਗਤ ਕਰਦੇ ਹਾਂ, ਸਾਰੇ ਪਰਿਵਾਰ ਦਾ welcome ਹੈ, ਧੰਨਵਾਦ। ਔਰ।
ਹੂੰ ਆ ਟਿਊਨ ਕਿੰਨੀ ਸੋਹਣੀ ਆ ਨਾ। ਹੂੰ ਸੈਕਿੰਡ ਪਰਫਾਰਮੈਂਸ। ਗਾਇਜ਼, ਆ ਦੇਖੋ ਜਵਾਕਾਂ ਨੇ ਕਿੰਨਾ ਸੋਹਣਾ ਬਣਾਇਆ ਹੋਇਆ ਵਾ ਡਿਜੀਟਲ ਇੰਡੀਆ। ਕਹਿੰਦੇ ਪਿੱਛੇ ਐਂਟਰੀ ਹੁੰਦੀ ਹੈ ਓਪਨ ਪੰਡਾਲ ਦੀ, ਅਸੀਂ ਉੱਧਰ ਚੱਲੇ ਆ। ਓ ਮਾਈ ਗॉड।
ਇੱਧਰ ਕਵਿਸ਼ਰੀ ਆ।
ਮੈਨੂੰ ਪਰਦੇਸ ਤੋਰ ਕੇ ਮਹਿਲਾਂ ਚੋਂ ਬਾਹਰ ਨਿਕਲ ਜਾ, ਸੋਹਰਿਆਂ ਦੀ ਇੱਜ਼ਤ ਡੂੰਘੇ ਖੂਹੇ ਵਿੱਚ ਸੁੱਟੀ ਤੈਂ, ਆਪਣੇ ਪਹਾੜ ਪਿਓ ਦੀ ਦਿੱਤੀ ਪੱਟ ਮਿੱਟੀ ਤੈਂ।
ਇਹ ਸੈਕਿੰਡ ਸਟੇਜ ਆ ਨਾ?
ਉੱਪਰੋਂ ਹੈ ਸ਼ਕਲ ਬਣਾਈ, ਜਾ ਨਿਕਲ ਛੇਤੀ, ਲਾਈਆਂ ਕਿਉਂ ਦੇਰੀਆਂ? ਇੱਥੇ ਕਮ ਜਾਤੇ ਮੁੜ ਕੇ ਪਾਈ ਨਾ ਫੇਰੀਆਂ। ਕੱਲਰ ਦੀ ਤੂੰ ਹੈ ਸਪਨੀ, ਮਾਲਕ ਨੂੰ ਮਾਰਨੀਏ, ਮਹਿਲਾਂ ਚੋਂ ਬਾਹਰ ਨਿਕਲ ਜਾ, ਕੋਲਾ ਵੀ ਵਿਚਾਰਨੀਏ।
ਬਾਬਾ ਅਜੀਤ ਸਿੰਘ ਦੀ ਸ਼ਹਾਦਤ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਗੁਰੂ ਪਿਤਾ ਜੀ ਕੋਲ ਆ ਕੇ ਕਹਿਣ ਲੱਗੇ, "ਵੀਰੇ ਕੇ ਬਿਨਾ ਹਮੇਂ ਜੀਣਾ ਨਹੀਂ ਆਤਾ, ਸੋਨਾ ਨਹੀਂ ਆਤਾ, ਖਾਣਾ ਪੀਣਾ ਨਹੀਂ ਆਤਾ। एक एक को धर लूंगा शमशीर के आगे, रख दूंगा दिलों कलेजा चीर के आगे। दुनिया झुकती है तकदीर के आगे, तकदीर भी झुक जाएगी मेरी शमशीर के आगे। ਗੁਰੂ ਪਿਤਾ ਜੀ, ਵੱਡੇ ਵੀਰ ਦੀ ਤਰ੍ਹਾਂ ਮੈਂ ਵੀ ਸ਼ਹਾਦਤ ਦਾ ਜਾਮ ਪੀਣਾ ਚਾਹੁੰਦਾ ਹਾਂ। ਗੁਰੂ ਪਿਤਾ ਜੀ ਕਹਿਣ ਲੱਗੇ, "लो जाओ सुधारो तुम्हें अल्लाह को सौंपा, मर जाओ या मारो तुम्हें अल्लाह को सौंपा, सिक्खी को उभारो तुम्हें अल्लाह को सौंपा, रब को ना बिसारो तुम्हें अल्लाह को सौंपा। वाहेगुरु अब जंग की हिम्मत तुम्हें बख्शे, प्यासे हो जात जामे शहादत तुम्हें बख्शे।" ਲੈ ਕੇ ਗੁਰੂ ਪਿਤਾ ਜੀ ਤੋਂ ਆਗਿਆ ਬਾਬਾ ਜੁਝਾਰ ਸਿੰਘ ਸਾਹਿਬ ਜੀ ਜੰਗ ਦੇ ਮੈਦਾਨ ਵਿੱਚ ਜਾਂਦੇ ਹਨ। ਆਪਣੀ ਰਸਨਾ ਤੋਂ ਬੀਰ ਰਸੀ ਬਾਣੀ ਪੜ੍ਹਦੇ ਹਨ। ਕਾਵੜਦੰ ਕਾਤੀ ਕਟਾਰੀ ਕਾਵੜਦੰ ਤੀਰੰ ਤੁਪੱਕੰ ਝੱਕਦੰ ਨਾਵੜਦੰ ਬਾਗੜਦੰ ਬਾਗੜਦੰ ਗਾਜੀ ਮਹਾ ਗੱਜ ਗਾਜੇ।
ਕੜਾਕੰ। ਕੜਾਕੰ। ਬਾਜੇ।
ਜਬੈ ਬਾਣ ਲੱਗਿਓ ਤਬੈ ਰੋਸ ਜਾਗਿਓ, ਛੱਡ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ, ਮਾਰ ਕੇ ਲਲਕਾਰਾ, ਬਾਬਾ ਜੁਝਾਰ ਸਿੰਘ ਸਾਹਿਬ ਜੀ ਦੁਸ਼ਮਣ ਦਲ ਤੇ ਟੁੱਟ ਕੇ
ਚੜ੍ਹ ਪਿਆ ਪੁੱਤ ਦਸ਼ਮੇਸ਼ ਦਾ ਲੈ ਕੇ ਸਾਥੀ ਨਾਲ, ਵਰਦੀ ਅੱਗ ਚੋਂ ਪਾਸਿਓਂ, ਸੁਣੋ ਅੱਗੇ ਦਾ ਹਾਲ।
ਉਹ ਵੇਖੋ ਜੰਗ ਨੂੰ ਜੁਝਾਰ ਸਿੰਘ ਚੱਲਿਆ, ਰੋਬ ਜਾਵੇ ਨਾ ਬਹਾਦਰੀ ਦਾ ਝੱਲਿਆ, ਪੁੱਤ ਗੁਰਾਂ ਨੇ ਸ਼ਿੰਗਾਰ ਕੇ ਤੇ ਘੱਲਿਆ। ਸੋਚ ਦੱਸਦੀ ਏ ਗੱਲ ਮੈਂ ਸੁਣਾਵਾਂ ਸੱਚ ਦੀ, ਦਾਰੂ ਨਾਰ ਦੇ ਵਜਾਵੇ ਉੱਥੇ ਮੌਤ ਨੱਚਦੀ।
ਚਿੱਲੇ ਚਾੜ ਕੇ ਉਹ ਐਸੇ ਤੀਰ ਮਾਰਦਾ, ਕਿਹੜਾ ਵਾਰ ਝੱਲੇ ਉਹਦੀ ਤਲਵਾਰ ਦਾ, ਮੱਛੀ ਪਾਣੀ ਤੇ ਤਰੇ ਜੋ ਤੇਗ ਤਾਰਦਾ, ਜਣਾ ਖਣਾ ਇਹੋ ਵੇਖਿਆ ਏ ਕਹਿੰਦਾ ਗੱਲ ਨੂੰ, ਉੱਥੇ ਆਪੋ ਦਾਪੀ ਪੈ ਗਈ ਮੁਗਲਾਂ ਦੇ ਦਲ ਨੂੰ।
ਉਹ ਵੇਖੋ ਜੰਗ ਨੂੰ ਜੁਝਾਰ ਸਿੰਘ ਚੱਲਿਆ, ਰੋਬ ਜਾਵੇ ਨਾ ਬਹਾਦਰੀ ਦਾ ਝੱਲਿਆ। ਵਾਰ ਚੁੰਮੀ ਸ਼ੇਰ ਨੇ ਲਿਆਂਦੇ ਸਾਹਮਣੇ ਕੀ ਵੈਰੀ ਘੇਰ ਘੇਰ ਨੇ, ਹੱਥ ਕੀਤੀ ਪੁੱਤ ਬਾਪੂ ਦੇ ਦਲੇਰ ਨੇ, ਟੁੱਟੇ ਤੇਗ ਦੇ ਅਜੋਕੇ ਨਾਲ ਦੇਹੀ ਕੱਚ ਦੀ, ਦਾਰੂ ਨਾਰ ਦੇ ਵਜਾਵੇ ਉੱਥੇ ਮੌਤ ਨੱਚਦੀ।
ਜੱਟ ਪੱਕੀਆਂ ਹਲੂਣ ਦਾ ਕੋਈ ਬੇਰੀਆਂ, ਕਾਲ ਦਿੰਦਾ ਫਿਰੇ ਦਲਾਂ ਵਿੱਚ ਫੇਰੀਆਂ, ਸ਼ਮਾ ਥੱਲੇ ਜੋ ਪਤੰਗਾਂ ਦੀਆਂ ਢੇਰੀਆਂ, ਉੱਥੇ ਮਿੱਤਰ ਨਾ ਬੇਟੇ ਮਿੱਤਰਾਂ ਦੇ ਸੱਲ ਨੂੰ, ਉੱਥੇ ਆਪੋ ਦਾਪੀ ਪੈ ਗਈ ਮੁਗਲਾਂ ਦੇ ਦਲ ਨੂੰ।
ਪੰਜ
ਇਹ ਹੈਗਾ ਜੀ ਕੁੜੀਆਂ ਦੀ ਪਰਫਾਰਮੈਂਸ, ਕਵਿਸ਼ਰੀ।
ਨਾ ਮੁਰਸ਼ਦ ਤੇ ਨਾ ਨਹੀਂ ਮੁਰੀਦ ਹੁੰਦੇ। ਸਾਈ ਸੀਸ ਦੀ ਜੇਕਰ ਨਾ ਦਈਏ, ਸੌਦੇ ਅਣਖ ਦੇ ਨਹੀਂ ਖਰੀਦ ਹੁੰਦੇ।
ਮੈਨੂੰ ਵਾਰੀ ਵਾਰੀ ਕੱਟਣੀ ਪੈਂਦੀ ਹੈ, ਮੇਰੀ ਫਰੈਂਡ ਵਿੱਚ ਆ ਜਾਂਦੀ ਆ। ਗਾਇਸ, ਬੜੀ ਮੁਸ਼ਕਲ ਨਾਲ ਮਿਲੀ ਸਾਨੂੰ ਐਂਟਰੀ।
ਗੋਡ ਪ੍ਰੋਮਿਸ ਕਰਕੇ।
ਹੋਰ ਮਸਾਂ ਜੱਦ ਲੜਿਆ ਸਿਕਿਉਰਿਟੀ ਗਾਰਡ ਵਾਲੇ ਨਾਲ। ਹੁਣ ਮੈਂ ਕੱਲ ਦੀ ਸਕੀਮ ਬਣਾਈ ਆ, ਕੱਲ ਨੂੰ ਹਨਾ ਫੇਕ ਆਈਡੀ ਕਾਰਡ ਬਣਾਵਾਂਗੇ। ਕਿਉਂ ਵੀ ਦੇ ਦੇ ਸਾਨੂੰ ਐਂਟਰੀ ਮਿਲ ਗਈ ਤਾਂ। ਹੁਣ ਚੱਲ ਰਿਹਾ ਵਾ, ਕੀ ਚੱਲ ਰਿਹਾ ਬਈ ਇਹ?
ਮਿਊਜ਼ਿਕ ਪਲੇ ਕਰਨਾ।
ਮਿਊਜ਼ਿਕ ਮਿਊਜ਼ਿਕ ਪਲੇ ਕਰਨਾ। ਬੜੀਆਂ ਰੌਣਕਾਂ ਐਵੇਂ ਅਸੀਂ ਦੋ ਦਿਨ ਮਿਸ ਕਰਤੇ, ਇਹ ਤੀਜਾ ਦਿਨ ਆ, ਇੱਕ ਕੱਲ੍ਹ ਨੂੰ ਵੀ ਆ।
ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਇਸ ਕਰਕੇ ਮੈਂ ਛੋਟੀ ਛੋਟੀ ਕਲਿੱਪ ਹੀ ਬਣਾ ਰਹੀ ਹਾਂ।
ਪੱਟ ਕੇ ਬਹਿ ਜਾਈਨਾ ਵੇ ਤੂੰ ਹੱਸਦਾ ਵਸਦਾ ਘਰ ਵੇਖੀਂ ਕਿਤੇ ਪੱਟ ਕੇ ਬਹਿ ਜਾਈਨਾ। ਜੋ ਮਿਲਣ ਵਡੋਵਰ ਨੂੰ ਲਾਹਨਤਾਂ ਖੱਟ ਕੇ ਬਹਿ ਜਾਈਨਾ, ਲਾਹਨਤਾਂ ਖੱਟ ਕੇ ਬਹਿ ਜਾਈਨਾ। ਜਿਹਦੇ ਵਿੱਚ ਤੂੰ ਸ਼ਾਮ ਸਵੇਰੇ ਡੁੱਬਿਆ ਰਹਿਣਾ ਵੇ, ਜੇ ਮੈਂ ਡੁੱਬ ਗਈ ਡੁੱਬ ਜਾਣਿਆ ਕੀ ਤੈਨੂੰ ਤਾਰੂਗੀ। ਅੱਜ ਕੱਲ ਚਕਾਇਆ ਪਿਕਅਪ ਡਾਲਾ ਖਾਲੀ ਬੋਤਲਾਂ ਦਾ, ਅੱਜ ਫੇਰ ਤੂੰ ਚੱਕ ਲਿਆ ਏ ਪੇਟੀ ਦਾਰੂ ਦੀ।
ਆਉਣ ਦੇ ਮੁੰਡੇ ਦਾ।